ਹਾਂਜੀ, ਫੇਸਬੁੱਕ ਪਰਿਵਾਰ ਦੇ ਸਾਰੇ ਹੀ ਛੋਟੇ ਵੱਡੇ ਦੋਸਤ ਮਿੱਤਰ ਪਿਆਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਅਸੀਂ ਬਹੁਤ ਹੀ ਜ਼ਰੂਰੀ ਵਿਸ਼ੇ ਤੇ ਗੱਲ ਕਰਾਂਗੇ, ਬੋਲਣ ਬਾਰੇ। ਬੋਲਣਾ ਵੀ ਇੱਕ ਕਲਾ ਹੈ, ਮਾਲਕ ਵੱਲੋਂ ਬਖਸ਼ੀ ਹੋਈ ਦਾਤ ਹੈ। ਕੀ ਬੋਲਣਾ, ਕਦੋਂ ਬੋਲਣਾ ਤੇ ਕਿਵੇਂ ਬੋਲਣਾ, ਇਹ ਵੀ ਇੱਕ ਬਹੁਤ ਵੱਡਾ ਗੁਣ ਹੈ। ਕਈ ਵਾਰੀ ਮਨੁੱਖ ਆਪਣੀ ਸਹੀ ਗੱਲ ਨੂੰ, ਸੱਚੀ ਗੱਲ ਨੂੰ ਵੀ ਕਰ ਨਹੀਂ ਸਕਦਾ ਤੇ ਸਮਾਂ ਬੀਤਣ ਤੋਂ ਬਾਅਦ ਉਹ ਗੱਲ ਨੂੰ ਅਸੀਂ ਕਈ ਵਾਰੀ ਸੋਚਦੇ ਹਾਂ, ਸਮੇਂ ਤੇ ਕਰ ਨਹੀਂ ਸਕਦੇ। ਪਰ ਇਹ ਇੱਕ ਕਲਾ ਹੁੰਦੀ ਹੈ, ਸਹੀ ਟਮੇ ਸਮੇਂ ਤੇ ਉਸ ਗੱਲ ਨੂੰ ਬੋਲ ਦੇਣਾ, ਕਿਸੇ ਗੱਲ ਦਾ ਸਹੀ ਸਮੇਂ ਤੇ ਜਵਾਬ ਦੇਣਾ। ਕਿਉਂਕਿ ਸਾਡੇ ਬਜ਼ੁਰਗ ਆਖਦੇ ਹੁੰਦੇ ਸਨ ਕਿ ਬੋਲਣਾ ਤਾਂ ਬਚਪਨ ਤੋਂ ਬੱਚਾ ਸਿੱਖ ਜਾਂਦਾ ਹੈ, ਪਰ ਉਹਨੂੰ ਬੋਲਣਾ ਕਦੋਂ, ਕਿੱਥੇ ਤੇ ਕੀ ਬੋਲਣਾ ਹੈ, ਇਹ ਸ਼ਾਇਦ ਕਈ ਵਾਰੀ ਮਨੁੱਖ ਨੂੰ ਸਾਰੀ ਸਾਰੀ ਉਮਰ ਲੱਗ ਜਾਂਦੀ ਹੈ, ਉਹ ਬੋਲਣਾ ਨਹੀਂ ਸਿੱਖ ਸਕਦਾ। ਇਹ ਵੀ ਇੱਕ ਮਾਲਕ ਵੱਲੋਂ ਬਖਸ਼ੀ ਹੋਈ ਕਲਾ ਹੈ। ਅਤੇ ਕਈ ਵਾਰੀ ਇੱਕ ਛੋਟਾ ਜਿਹਾ ਬੋਲਿਆ ਹੋਇਆ ਲਫ਼ਜ਼, ਛੋਟੀ ਜਿਹੀ ਕੀਤੀ ਹੋਈ ਗੱਲ ਵੀ ਸਦੀਆਂ ਵਾਸਤੇ, ਕਈ ਕਈ ਪਰਿਵਾਰਾਂ ਵਾਸਤੇ ਬੜੀਆਂ ਘਾਤਕ ਸਾਬਤ ਹੁੰਦੀਆਂ। ਜਿਵੇਂ ਤੁਸੀਂ ਸਾਰਿਆਂ ਨੇ ਪੜ੍ਹਿਆ, ਵੇਖਿਆ, ਸੁਣਿਆ ਹੋਵੇਗਾ ਕਿ ਮਹਾਭਾਰਤ ਦੇ ਵਿੱਚ ਦੋ ਪਰਿਵਾਰ, ਦੋ ਸ਼ਾਹੀ ਘਰਾਣੇ, ਕੌਰਵ ਅਤੇ ਪਾਂਡਵ, ਦੋਨੋਂ ਖਤਮ ਹੋ ਗਏ, ਲੜ ਲੜ ਕੇ ਮਰ ਗਏ, ਉਹਨਾਂ ਦੀਆਂ ਹਜ਼ਾਰਾਂ ਲੱਖਾਂ ਫੌਜਾਂ ਮਰ ਗਈਆਂ। ਪਰ ਕਾਰਨ ਬਣਿਆ ਇੱਕ ਛੋਟਾ ਜਿਹਾ ਲਫ਼ਜ਼, ਜਿਹੜਾ ਦ੍ਰੋਪਦੀ ਨੇ ਦੁਰਯੋਧਨ ਨੂੰ ਬੋਲਿਆ ਸੀ ਕਿ ਅੰਨ੍ਹੇ ਦੀ ਔਲਾਦ ਅੰਨ੍ਹੀ। ਜਿਸ ਲਫ਼ਜ਼ ਦੇ ਵਾਸਤੇ ਦੁਰਯੋਧਨ ਨੇ ਇੰਨਾ ਬੁਰਾ ਮਨਾਇਆ ਕਿ ਦੋਹਾਂ ਪਰਿਵਾਰਾਂ ਦੀਆਂ ਲੱਖਾਂ ਹਜ਼ਾਰਾਂ ਫੌਜਾਂ ਮਰ ਕੇ ਤਬਾਹ ਹੋ ਗਈਆਂ, ਰਾਜ ਭਾਗ ਤਬਾਹ ਹੋ ਗਏ। ਇੱਥੋਂ ਤੱਕ ਕਿ ਦ੍ਰੋਪਦੀ ਨੂੰ ਆਪਣੀ ਸਾੜੀ ਗਵਾ ਕੇ ਆਪਣੀ ਇੱਜ਼ਤ ਗਵਾਉਣ ਤੱਕ ਜਾਣਾ ਪੈ ਗਿਆ। ਭਗਵਾਨ ਕ੍ਰਿਸ਼ਨ ਜੀ ਨੇ, ਅਸੀਂ ਸਾਰਿਆਂ ਨੇ ਸੁਣਿਆ ਕਿ ਦ੍ਰੋਪਦੀ ਦੀ ਲਾਜ ਰੱਖੀ ਸੀ। ਇਸ ਵਾਸਤੇ ਬੋਲਣਾ ਵੀ ਇੱਕ ਕਲਾ ਹੈ। ਕਈ ਵਾਰੀ ਬੰਦਾ ਗੁੱਸੇ ਦੇ ਵਿੱਚ, ਤਲਖੀ ਦੇ ਵਿੱਚ ਵੀ ਕਈ ਐਸੇ ਲਫ਼ਜ਼, ਐਸੀਆਂ ਗੱਲਾਂ ਬੋਲ ਜਾਂਦਾ ਹੈ ਕਿ ਜਿਹੜੀਆਂ ਉਸ ਸਮੇਂ ਦੇ ਉੱਤੇ ਢੁੱਕਦੀਆਂ ਨਹੀਂ ਹੁੰਦੀਆਂ।
ਕਈ ਵਾਰੀ ਵੱਡੇ ਵੱਡੇ ਵਿਦਵਾਨ, ਵੱਡੇ ਵੱਡੇ ਆਗੂ, ਗੁਣੀਵਾਨ ਬੰਦੇ ਵੀ ਆਪਣੇ ਜ਼ੁਬਾਨ ਦੇ ਬੋਲਾਂ ਕਰਕੇ ਨਫ਼ਰਤ ਦੇ ਪਾਤਰ ਬਣ ਜਾਂਦੇ ਆ। ਲੋਕ ਉਹਨਾਂ ਨੂੰ ਲਾਹਨਤਾਂ ਪਾਉਣ ਤੱਕ ਚਲੇ ਜਾਂਦੇ ਆ, ਕਿਉਂਕਿ ਉਹਨਾਂ ਦੀ ਜ਼ੁਬਾਨ ਦੇ ਵਿੱਚੋਂ ਨਿਕਲਿਆ ਹੋਇਆ ਇੱਕ ਸ਼ਬਦ ਉਹਨਾਂ ਲਈ ਘਾਤਕ ਬਣ ਜਾਂਦਾ ਹੈ। ਸੋ ਇਸ ਵਾਸਤੇ ਸਿਆਣੇ ਕਹਿੰਦੇ ਆ, ਪਹਿਲਾਂ ਤੋਲੋ ਅਤੇ ਫੇਰ ਬੋਲੋ। ਬੋਲਣ ਦੇ ਨਾਲ ਹੀ ਸਾਨੂੰ ਸਤਿਕਾਰ ਮਿਲਣਾ ਹੈ ਤੇ ਬੋਲਣ ਦੇ ਨਾਲ ਹੀ ਸਾਡਾ ਨਿਰਾਦਰ ਹੋਣਾ। ਜਿਵੇਂ ਸਿਆਣੇ ਇੱਕ ਗੱਲ ਸੁਣਾਉਂਦੇ ਹੁੰਦੇ ਆ ਵੀ ਕੋਈ ਰਾਹੀ ਜਾ ਰਿਹਾ ਸੀ, ਕਿਉਂਕਿ ਪੁਰਾਣੇ ਸਮਿਆਂ ਦੇ ਵਿੱਚ ਲੋਕਾਂ ਦੇ ਵਿੱਚ ਬੜਾ ਪਿਆਰ ਹੁੰਦਾ ਸੀ, ਇੱਕ ਦੂਸਰੇ ਦੀ ਮਦਦ ਕਰਦੇ ਸਨ। ਤੇ ਉਹਨੇ ਆਪਣੇ ਘਰੋਂ ਚੱਲਣ ਵੇਲੇ ਸਫ਼ਰ ਵਾਸਤੇ ਆਟਾ ਨਾਲ ਲੈ ਲਿਆ ਤੇ ਇੱਕ ਪਿੰਡ ਦੇ ਵਿੱਚ ਜਾ ਕੇ ਉਸਨੇ ਇੱਕ ਘਰ ਦਾ ਬੂਹਾ ਖੜਕਾਇਆ। ਉੱਥੋਂ ਘਰ ਦੀ ਸੁਆਣੀ, ਘਰ ਦੀ ਔਰਤ ਬੀਬੀ ਨੂੰ, ਔਰਤ ਨੂੰ ਆਖਿਆ ਕਿ ਭੈਣ ਜੀ, ਮੈਂ ਰਾਹੀ ਹਾਂ, ਮੈਂ ਅੱਗੇ ਸਫ਼ਰ ਵਾਸਤੇ ਜਾ ਰਿਹਾ ਤੇ ਤੁਸੀਂ ਮੈਨੂੰ ਰੋਟੀ ਬਣਾ ਦਿਓ, ਪ੍ਰਸ਼ਾਦਾ ਬਣਾ ਦਿਓ। ਤਾਂ ਉਹਨੇ ਬੜੇ ਸਤਿਕਾਰ ਨਾਲ ਆਖਿਆ, ਹਾਂ ਵੀਰ ਜੀ, ਮੈਂ ਬਣਾ ਦਿੰਦੀ, ਮੈਂ ਵੀ ਆਪਦੇ ਪਰਿਵਾਰ ਦੀ ਰੋਟੀ ਬਣਾਉਣੀ ਹੈ, ਮੈਂ ਤੁਹਾਡੇ ਹੱਥ 'ਤੇ ਬਣਾ ਦੇਵਾਂਗੀ। ਉਹ ਕਹਿਣ ਲੱਗਾ ਕਿ ਮੈਂ ਆਪਣਾ ਰਾਸ਼ਨ, ਆਪਦਾ ਆਟਾ ਨਾਲ ਲੈ ਕੇ ਆਇਆ ਤੇ ਆਹ ਲੈ ਲਓ, ਤੁਸੀਂ ਇਹੀ ਬਣਾ ਦਿਓ ਜੀ। ਉਹ ਕਹਿਣ ਲੱਗੀ, ਚੱਲ ਵੀਰਾ, ਚੰਗੀ ਗੱਲ ਹੈ, ਪਹਿਲਾਂ ਮੈਂ ਤੇਰੀ ਰੋਟੀ ਬਣਾ ਦਿੰਦੀ ਹਾਂ। ਉਹ ਆਟਾ ਗੁੰਨ੍ਹਣ ਲੱਗ ਪਈ। ਤਾਂ ਉਹਨੇ ਉਹਨਾਂ ਦੇ ਘਰ ਵਿੱਚ ਇੱਕ ਮੰਜੀ ਡਾਹ ਦਿੱਤੀ, ਮੰਜੀ ਤੇ ਬੈਠ ਗਿਆ ਤੇ ਬੈਠੇ ਬੈਠੇ ਨੇ ਉਹਨਾਂ ਦੇ ਘਰੇ ਇੱਕ ਬਹੁਤ ਹੀ ਸੋਹਣੀ ਮੱਝ, ਜਿਸ ਨੇ ਕਿ ਦੋ ਚਾਰ ਦਿਨਾਂ ਦੇ ਵਿੱਚ ਸੂਣਾ ਸੀ, ਚੰਗਾ ਲੇਵਾ ਸੀ, ਬੜੀ ਸੋਹਣੀ, ਚੰਗਾ ਕੱਦ ਕਾਠ ਮੱਝ ਵੇਖੀ। ਬੈਠਾ ਬੈਠਾ ਕਹਿਣ ਲੱਗਾ, ਭੈਣੇ, ਆ ਮੱਝ ਜੇ ਕਿਤੇ ਮਰ ਜੇ ਤੇ ਤੁਹਾਡੇ ਘਰ ਦਾ ਜਿਹੜਾ ਬੂਹਾ ਉਹ ਛੋਟਾ, ਤੇ ਤੁਸੀਂ ਕੱਢੋਗੇ ਕਿਵੇਂ? ਉਹ ਸਿਆਣੀ ਔਰਤ ਸੀ, ਉਸਨੇ ਉਹਦੀ ਗੱਲ ਨੂੰ ਬਹੁਤਾ ਧਿਆਨ ਨਾ ਦਿੱਤਾ, ਆਟਾ ਗੁੰਨ੍ਹਣਾ ਸ਼ੁਰੂ ਕਰ ਦਿੱਤਾ, ਆਟੇ ਵਿੱਚ ਪਾਣੀ ਪਾ ਲਿਆ। ਥੋੜ੍ਹੇ ਟਾਈਮ ਦੇ ਵਿੱਚ ਕਹਿਣ ਲੱਗਾ, ਭੈਣੇ, ਤੇਰੇ ਘਰ ਵਾਲੇ ਹੋਰੀ ਕਿੰਨੇ ਭਰਾ ਹੈ? ਉਹ ਕਹਿੰਦੀ, ਵੀਰੇ ਭਰਾਵਾ, ਮੇਰਾ ਘਰ ਵਾਲਾ ਇਕੱਲਾ ਹੀ ਹੈ। ਤੇ ਕਹਿਣ ਲੱਗਾ, ਤੇ ਜੇ ਤੇਰਾ ਘਰ ਵਾਲਾ ਮਰ ਜੇ ਫੇਰ? ਉਹਨੇ ਬੜਾ ਉਹਨੂੰ ਮੰਦਾ ਚੰਗਾ ਬੋਲਿਆ ਤੇ ਉਹਨੂੰ ਕਹਿੰਦੀ, ਕਰ ਆਪਦੀ ਝੋਲੀ। ਤੇ ਉਹਨੇ ਉਹ ਜਿਹੜਾ ਆਟਾ ਗੁੰਨ੍ਹਣ ਲੱਗੀ ਸੀ, ਉਹ ਉਵੇਂ ਹੀ ਗਿੱਲਾ ਸੁੱਕਾ ਪਾਣੀ ਵਾਲਾ ਉਹਦੀ ਝੋਲੀ ਦੇ ਵਿੱਚ ਪਾਤਾ।
ਤੇ ਘਰੋਂ ਕੱਢਤਾ, ਕਹਿੰਦੀ ਨਿਕਲ ਮੇਰੇ ਘਰੋਂ, ਮਾੜਾ ਚੰਗਾ ਵੀ ਬੋਲੀ ਉਹਨੂੰ। ਤੇ ਰਸਤੇ ਦੇ ਵਿੱਚ ਜਾਂਦੇ ਜਦੋਂ ਉਹਦੀ ਝੋਲੀ ਦੇ ਵਿੱਚੋਂ ਆਟੇ ਦੇ ਵਿੱਚੋਂ ਪਾਣੀ ਚੋਂਦਾ ਜਾਵੇ ਤੇ ਕਿਸੇ ਨੇ ਪੁੱਛਿਆ, ਭਾਈ ਵੀ ਆਹ ਕੀ ਗੱਲ ਹੈ? ਤੇ ਉਹ ਔਰਤ ਜਿਹਨੇ ਉਹਦੀ ਝੋਲੀ ਦੇ ਵਿੱਚ ਆਟਾ ਪਾ ਕੇ ਘਰੋਂ ਕੱਢਿਆ ਸੀ, ਕਹਿੰਦੀ ਇਹ ਇਹਦੀ ਜ਼ਬਾਨ ਦਾ ਰਸ ਹੈ। ਵੀ ਸਾਡੀ ਜ਼ਬਾਨ, ਸਾਡੇ ਬੋਲ, ਸਾਡੀ ਗੱਲ ਹੀ ਸਾਡਾ ਸਤਿਕਾਰ ਕਰਾਉਂਦੀ ਹੈ ਤੇ ਸਾਡੀ ਗੱਲ ਨੇ ਹੀ ਸਾਡਾ ਇੱਜ਼ਤ ਮਾਣ ਕਰਾਉਣਾ। ਜਿਸ ਤਰ੍ਹਾਂ ਜੇ ਕਿਸੇ ਔਰਤ ਨੂੰ ਅਸੀਂ ਸਤਿਕਾਰ ਦੇ ਨਾਲ ਮਾਂ ਕਹਿੰਦੇ ਹਾਂ ਤਾਂ ਉਹ ਬੜਾ ਸਾਨੂੰ ਮਾਣ ਇੱਜ਼ਤ ਦੇਵੇਗੀ, ਪਿਆਰ ਦੇਵੇਗੀ। ਤੇ ਜੇ ਉਸ ਨੂੰ ਕੋਈ ਕਹਿ ਦੇਵੇ ਕਿ ਪਿਓ ਦੀ ਰੰਨ, ਤਾਂ ਫਿਰ ਜੁੱਤੀਆਂ ਹੀ ਖਾਣੀਆਂ ਹੋਈਆਂ ਨਾ। ਇਸ ਵਾਸਤੇ ਸਿਆਣੇ ਬੰਦੇ ਆਖਦੇ ਹਨ, ਪਹਿਲਾਂ ਤੋਲੋ ਫੇਰ ਬੋਲੋ, ਕਿਉਂਕਿ ਸਾਡੀ ਜ਼ੁਬਾਨ ਨੇ ਹੀ ਸਾਡਾ ਸਤਿਕਾਰ ਕਰਾਉਣਾ ਹੈ ਤੇ ਸਾਡੀ ਜ਼ੁਬਾਨ ਨੇ ਹੀ ਸਾਡਾ ਨਿਰਾਦਰ ਕਰਾਉਣਾ। ਇਸ ਵਾਸਤੇ ਸਾਰਿਆਂ ਦੇ ਨਾਲ ਪਿਆਰ ਦੇ ਨਾਲ ਬੋਲੋ, ਸਾਰਿਆਂ ਨੂੰ ਸਤਿਕਾਰ ਦੇਵੋ, ਜੀ ਕਹੋ ਤੇ ਜੀ ਕਹਾਓ, ਕਿਉਂਕਿ ਜਿਸ ਤਰ੍ਹਾਂ ਦਾ ਅਸੀਂ ਕਿਸੇ ਨੂੰ ਆਦਰ ਮਾਣ ਦੇਵਾਂਗੇ, ਉਵੇਂ ਦਾ ਸਾਨੂੰ ਆਦਰ ਮਾਣ ਸਤਿਕਾਰ ਮਿਲੇਗਾ। ਸੋ ਮੈਂ ਇਹੀ ਬੇਨਤੀ ਕਰੂੰਗਾ ਕਿ ਅਸੀਂ ਸਾਰਿਆਂ ਦੇ ਨਾਲ ਪਿਆਰ ਕਰੀਏ, ਛੋਟਿਆਂ ਦਾ ਪਿਆਰ, ਵੱਡਿਆਂ ਨੂੰ ਸਤਿਕਾਰ, ਬਰਾਬਰ ਦੀ ਨੂੰ ਭੈਣ, ਛੋਟੀ ਨੂੰ ਧੀ ਤੇ ਵੱਡੀ ਨੂੰ ਮਾਂ ਕਹਿ ਕੇ ਜਦੋਂ ਅਸੀਂ ਸਤਿਕਾਰ ਦੇਵਾਂਗੇ ਤਾਂ ਸਮਾਜ ਦੇ ਵਿੱਚ ਸਾਡਾ ਵੀ ਮਾਣ ਸਤਿਕਾਰ ਹੋਵੇਗਾ। ਦੁਬਾਰਾ ਫਿਰ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।